ਆਪਣਾ।
ਮਹਾਂ ਭਰ ਦੇ ਗਲਾਸੀ, ਟਾਈਮ ਨਾ ਗਾਲ। ਓਏ ਇਸ ਦਾ ਸਰੂਰ ਬਣੂਗਾ।
ਅੱਜ ਤਾਂ ਫਿਰ ਮੋਟੇ ਮੋਟੇ ਚੱਲਣ ਦੇ।
ਓਏ ਤਾਂ ਮਖਿਆਲਾ ਮਖਿਆਲ।
ਜਨਾਬ ਜੀ, ਮੈਨੂੰ ਤਾਂ ਉਹੀ ਕੁੜੀ ਯਾਦ ਆਈ ਜਾਂਦੀ ਹੈ ਪੈਗ ਲਾ ਕੇ ਜੀ।
ਉਹ ਚੰਗਾ ਸਾਲਾ, ਟਿਕ ਜਾ ਟਿਕ ਜਾ। ਉਹ ਪਹਿਲਾ ਹੱਕ ਤਾਂ ਤੁਹਾਡੇ ਸਾਹਿਬ ਦਾ ਹੈ।
ਲੋ ਜੀ, ਕੋਈ ਗੱਲ ਨਹੀਂ, ਰਲ ਮਿਲ ਕੇ ਕਰ ਲਾਂਗੇ ਆਪਾਂ ਜੀ।
ਓਏ ਕੋਈ ਨਾ ਕੋਈ ਨਾ।
ਮੈਨੂੰ ਤਾਂ ਕੁਛ ਨਹੀਂ ਯਾਦ ਆਉਂਦਾ, ਕੱਲੀ ਜੱਫੀ ਪਾਈ ਯਾਦ ਆਉਂਦੀ ਐ।
ਉਹ ਤੂੰ ਵੀ ਲਾ ਲਾ ਪੈਗ। ਜਨਾਬ ਜੀ, ਇਹਨੂੰ ਵੀ ਕਹਿ ਦਿਓ ਜੀ।
ਓਏ ਕਿੱਥੇ, ਇਹ ਕਿੱਥੇ ਕਰਨਗੇ ਇਹ ਕੰਮ? ਸਾਲੇ ਜਨਾਨੀਆਂ ਵਰਗੇ ਤਾਂ ਬੰਦੇ ਨੇ ਇਹ।
ਇਹ ਨਾ ਨੌਕਰੀ ਕਿਹੜੇ ਨੇ ਦੇਤੀ?
ਚੱਲ ਪੈਗ ਪਾ ਤੂੰ, ਕਾਹਨੂੰ ਦਿਮਾਗ ਖਰਾਬ ਕਰੇਗਾ।
ਕਿਸੇ ਘਰ ਦਾ ਹੋਰ ਕੰਮ ਚੱਲਦਾ।
ਜਨਾਬ ਜੀ, ਇਹ ਬੋਤਲ ਕਿੱਥੋਂ ਲਿਆਂਦੀ ਹੈ ਜੀ?
ਚੱਲ ਤੂੰ। ਓਏ ਵਾਧੂ ਨੇ ਆਪਣੇ ਕੋਲ ਕੋਟਾ ਕਦੇ ਮੁੱਕਿਆ ਦੱਸ ਉਹਦਾ ਮੈਨੂੰ ਹੈ। ਤੁਸੀਂ ਪੈਗ ਤੇ ਪੈਗ ਖੜਕਾਓ ਬਸ।
ਮਖਿਆਲ ਵਰਗੀ ਪਈ ਹੈ ਜੀ ਇਹ ਤਾਂ ਜਮਾ, ਕੁੜੀ ਵਰਗੀ ਪਈ ਹੈ ਜਮਾ।
ਜਮੀ ਸ਼ਹਿਦ ਹੈ ਮਹਾ। ਬਸ ਅੱਜ ਸਾਰਾ ਗੁੱਸਾ ਸਾਰੀ ਰਾਤ ਟੱਪ ਜੇ, ਜਦੋਂ ਤੱਕ ਪੂਰੀ ਪੂਰੀ ਗੱਲ ਨਹੀਂ ਦੱਸਦੇ, ਸਾਰੀ ਸੱਚਾਈ ਨਹੀਂ ਦੱਸਦੇ। ਸਾਲੇ ਦਾ ਐਨਕਾਊਂਟਰ ਤਾਂ ਮੈਂ ਕਰਦਾ, ਪਰ ਨਾ ਜੇ ਇਹ ਬੰਦਾ ਐਨਕਾਊਂਟਰ ਕਰਤਾ ਨਾ ਤਾਂ ਬਹੁਤ ਕੁਛ ਲੁਕਿਆ ਰਹਿ ਜੂਗਾ, ਸਾਲੇ ਦੇ ਨਾਲੇ ਚੱਲ ਜੂਗਾ।
ਠੀਕ ਹੈ ਜੀ। ਮੂਧੇ ਪਾ ਪਾ ਕੇ ਕੁੱਟਣਾ ਜੀ ਅੱਜ ਉਹਨਾਂ ਨੂੰ ਜੀ।
ਮਹਾ ਪੂਰੇ ਤੁਸੀਂ ਚਾਉ ਪੂਰਾ ਕਰ ਲਿਓ, ਚੱਡੇ ਪਾੜ ਦਿਓ ਮੇਰੇ ਸਾਲੇ ਦੇ।
ਠੀਕ ਹੈ ਜੀ।
ਚੱਲ ਪੀਓ ਫਿਰ, ਫਿਰ ਚੱਲਦੇ ਆਂ।
ਪੀਓ ਫਿਰ।
ਕੋਈ ਭੁਜੀਆ ਭਾਜੀਆ ਥੱਲੇ ਆਉਂਦੇ ਜਨਾਬ।
ਉਹ ਮਖਿਆਲਾ ਮਖਿਆਲਾ ਕੀ ਕਰੇਗਾ,
ਅੱਜ ਤਾਂ ਲੱਗਦਾ ਹੈ ਖੂਨ ਹੀ ਪੀਣਾ ਪਊਗਾ,
ਸਮਝ ਗਿਆ ਤੂੰ
ਐਵੇਂ ਨਹੀਂ ਕੰਮ ਚੱਲਦਾ ਹੁਣ।
ਕਿਉਂ ਜਗਰੂਪ?
ਪੈਰਾਂ ਦੀਆਂ ਤਲੀਆਂ ਕੁੱਟਣੀਆਂ ਨੇ ਜੀ ਉਹਨਾਂ ਦੇ ਮੂਧੇ ਪਾ ਪਾ ਕੇ ਜੀ।
ਝੱਸ ਦੇ ਸਾਲੇ ਨੂੰ ਝੱਸ।
ਬੀਬੀ, ਤੂੰ ਰੋ ਨਾ, ਮੈਂ ਤੇਰੇ ਵਾਸਤੇ ਪਾਣੀ ਲਿਆਉਣਾ।
ਹਾਏ ਹਾਏ ਕੁੜੇ, ਮੇਰੀ ਜਾਨ ਨਿਕਲੀ ਜਾਂਦੀ ਆ ਕੁੜੇ, ਮੈਨੂੰ ਗੋਲੀ ਗੋਲੀ ਦੇ ਦੋ ਕੋਈ।
ਬੇਬੇ, ਜੇ ਤੂੰ ਹੀ ਹਿੰਮਤ ਹਾਰ ਗਈ ਤਾਂ ਸਾਡਾ ਕੀ ਬਣੂਗਾ?
ਹਾਏ।